ਇੱਕ ਚੰਗੀ ਤੇ ਸੋਹਣੀ ਗੱਲ ਇਹ ਵੀ ਸੀਗੀ ਕਿ ਅ, ਤੁਹਾਡੀ ਦਾੜੀ, ਤੁਸੀਂ ਦਾੜੀ ਟ੍ਰਿਮ ਨਹੀਂ ਕਰਾਈ, ਦਾੜੀ ਨਹੀਂ ਕਟਵਾਈ।
ਹਾਂਜੀ। ਹਾਂਜੀ।
ਸਿਰ ਤੇ, ਕਿਉਂਕਿ ਮੈਨੂੰ ਲੱਗਦਾ ਰੂਲ ਹੋਣੇ ਆ ਕਿ ਦਸਤਾਰ ਨਹੀਂ ਪਾ ਸਕਦੇ ਜਾਂ ਪਰਨਾ ਨਹੀਂ ਬੰਨ੍ਹ ਸਕਦੇ, ਤੁਸੀਂ ਜੂੜੀ ਕੀਤੀ ਹੋਈ ਸੀ।
ਹਾਂਜੀ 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 ਬਈ, ਮੈਂ ਜੂੜਾ ਜੂੜੇ ਦੇ ਉੱਪਰ ਰੁਮਾਲ ਬੰਨਿਆ ਹੋਇਆ ਸੀਗਾ ਜੀ।
ਹੂੰ
ਹਾਂਜੀ, ਤੇ ਰੂਲ ਆਪਾਂ ਕੰਨ ਨੰਗੇ ਰੱਖਣੇ ਹੁੰਦੇ ਆ।
ਪੰਜਾਬ ਦਾ ਮਹਾਭਾਰਤ।
ਹੂੰ
ਕੰਨਾਂ ਨੂੰ ਨੰਗੇ ਰੱਖ ਕੇ ਮੈਂ ਦਸਤਾਰ ਵੀ ਬੰਨ੍ਹ ਸਕਦਾ ਸੀਗਾ, ਪਰ ਫਿਰ ਉਹ ਦਸਤਾਰ ਦੀ ਬੇਅਦਬੀ ਸੀਗੀ ਜੇ ਖੁੱਲ੍ਹ ਜਾਂਦੀ, ਗਿਰ ਜਾਂਦੀ, ਹੈ ਨਾ ਜੀ।
ਹੂੰ ਹੂੰ
ਫਿਰ ਇਹਦੇ ਨਾਲ ਨਾਲੇ ਸਪੋਰਟਸ ਹੈ, ਤਾਂ ਸਪੋਰਟਸ ਜੋ ਖੇਡਣ ਲੱਗ ਖੇਡਣਾ ਹੈ, ਜੋ ਗੁਰੂ ਸਾਹਿਬ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਵੀ ਭਲਵਾਨੀ ਕਰਵਾਈ ਹੈ, ਹੈ ਨਾ ਜੀ, ਸ਼ੁਰੂ ਉਹਨਾਂ ਨੇ ਕੀਤੀ ਹੈ ਸਾਡੇ 'ਚ ਸਿੱਖੀਜ਼ਮ ਦੇ ਵਿੱਚ।
ਹੂੰ ਹੂੰ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਲਵਾਨ ਪਾਲੇ ਨੇ, ਹਰਗੋਬਿੰਦ ਪਾਤਸ਼ਾਹ ਨੇ ਭਲਵਾਨ ਪਾਲੇ ਨੇ, ਤਾਂ ਵੀ ਉਦੋਂ ਵੀ ਜੂੜੇ ਇੱਦਾਂ ਹੀ ਕਰਕੇ ਹੀ ਖੇਡਦੇ ਸੀਗੇ। ਤਾਂ ਇਹ ਕੋਈ ਇਹਨੂੰ ਸਪੋਰਟਸ ਨੇ।
ਅੱਛਾ, ਦਸਤਾਰ ਦਾ ਖਿਆਲ ਰੱਖਿਆ ਕਿ ਦਸਤਾਰ ਨਾ ਡਿੱਗ ਜੇ ਜਾਂ ਉਹਦੀ ਅ, ਮਰਿਆਦਾ ਭੰਗ ਨਾ ਹੋ ਜੇ।
ਹਾਂਜੀ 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 ਮਰਿਆਦਾ। ਅਤੇ ਬਾਕੀ ਸਪੋਰਟਸ ਹੈ, ਸਪੋਰਟਸ ਦੇ ਟਾਈਮ ਜਦੋਂ ਅਸੀਂ ਤਾਂ ਇਹਨਾਂ ਦਸਤਾਰ ਨੂੰ ਅਵੋਇਡ ਹੀ ਕਰਦੇ ਹਾਂ ਸਪੋਰਟਸ ਦੇ ਵਿੱਚ ਅਸੀਂ। ਹਾਂਜੀ।
ਸੋਹਣੀ ਗੱਲ ਹੈ।